ਸਰਦੀ ਦੇ ਵਿੱਚ ਸੰਘਣੀ ਧੁੰਦ ਨੇ ਆਪਦਾ ਜਾਲ ਵਿਛਾਉਣਾ ਸ਼ੁਰੂ ਕੀਤਾ ਹੈ ਅਤੇ ਇਸ ਜਾਲ ਦੇ ਕਾਰਨ, ਸੰਘਣੀ ਧੁੰਦ ਦੇ ਕਾਰਨ ਰਾਹਗੀਰਾਂ ਲਈ ਮੁਸ਼ਕਲਾਂ ਖੜ੍ਹੀਆਂ ਹੋ ਗਈਆਂ ਹਨ। ਜਲਾਲਾਬਾਦ ਦੇ ਨੇੜੇ ਪਿੰਡ ਫਲੀਆਂ ਵਾਲੇ ਵਿਖੇ ਇੱਕ ਹਾਦਸਾ ਵਾਪਰਿਆ ਹੈ। ਇਹ ਜੋ ਤੁਸੀਂ ਮੋਟਰਸਾਈਕਲ ਵੇਖ ਰਹੇ ਹੋ, ਇਸ ਮੋਟਰਸਾਈਕਲ ਤੇ ਸ੍ਰੀ ਮੁਕਤਸਰ ਸਾਹਿਬ ਤੋਂ ਮਾਘੀ ਦੇ ਮੇਲੇ ਤੋਂ ਲਾਂਗਰੀ ਵਾਪਸ ਜਲਾਲਾਬਾਦ ਆ ਰਹੇ ਸੀ, ਜਿਨ੍ਹਾਂ ਨੇ ਪਿੰਡ ਘੁਬਾਏ ਰੋਟੀਆਂ ਬਣਾਉਣ ਲਈ ਜਾਣਾ ਸੀ ਅਤੇ ਪਿੰਡ ਫਲੀਆਂ ਵਾਲੇ ਨੇੜੇ ਸਾਹਮਣੇ ਤੋਂ ਆ ਰਹੇ ਛੋਟੇ ਹਾਥੀ ਵਿੱਚ ਜਾ ਵੱਜੇ। ਮੋਟਰਸਾਈਕਲ ਤੇ ਤਿੰਨ ਜਣੇ ਸਵਾਰ ਸਨ, ਇੱਕ ਦੀ ਮੌਕੇ ਤੇ ਹੀ ਜਾਨ ਚਲੀ ਗਈ ਅਤੇ ਦੋ ਗੰਭੀਰ ਜ਼ਖਮੀ ਹੋਏ। ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਅਤੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ। ਜਿਵੇਂ ਹੀ ਘਟਨਾ ਦਾ ਪਤਾ ਲੱਗਿਆ ਹੈ, ਜਿਨ੍ਹਾਂ ਦੀ ਮੌਤ ਹੋਈ ਹੈ ਅਤੇ ਜੋ ਜ਼ਖਮੀ ਹੋਏ ਹਨ, ਪਰਿਵਾਰ ਵਾਲਿਆਂ ਨੂੰ ਮੌਕੇ ਤੇ ਬੁਲਾ ਲਿਆ ਗਿਆ ਹੈ। ਸਰਪੰਚ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਛੋਟਾ ਹਾਥੀ ਚਲਾਉਣ ਵਾਲਾ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਸੜਕਾਂ ਤੇ ਵੈਨ ਪੈ ਰਹੇ ਹਨ, ਇਸ ਕਰਕੇ ਕਿਹਾ ਜਾਂਦਾ ਹੈ ਵੀ ਧੁੰਦ ਦੇ ਕਾਰਨ ਘਰਾਂ ਵਿੱਚ ਨਾ ਨਿਕਲੋ, ਅਤੀ ਜ਼ਰੂਰੀ ਕੰਮ ਨਾ ਹੋਵੇ ਤਾਂ ਘਰਾਂ ਵਿੱਚ ਹੀ ਰਹੋ ਅਤੇ ਸੜਕਾਂ ਤੇ ਤੇਜ਼ ਗੱਡੀਆਂ ਚਲਾਉਣ ਤੋਂ ਬਚੋ ਅਤੇ ਧੁੰਦ ਲਈ ਰਿਫਲੈਕਟਰ ਵੀ ਪੁਲਿਸ ਵੱਲੋਂ ਸਮੇਂ-ਸਮੇਂ ਸਿਰ ਲਗਵਾਏ ਜਾਂਦੇ ਹਨ ਅਤੇ ਸੜਕੀ ਨਿਯਮਾਂ ਦੇ ਬਾਰੇ ਜਾਣਕਾਰੀ ਵੀ ਦਿੱਤੀ ਜਾਂਦੀ ਹੈ, ਪਰ ਫਿਰ ਵੀ ਇਨਸਾਨ ਕਿਤੇ ਨਾ ਕਿਤੇ ਨਿਕਲ ਜਾਂਦਾ ਹੈ ਅਤੇ ਲਾਪਰਵਾਹੀ ਕਰਦਾ ਹੈ। ਲਾਪਰਵਾਹੀ ਦਾ ਨਤੀਜਾ ਹੁੰਦਾ ਹੈ ਵੀ ਪਿੱਛੇ ਰੋਂਦੇ ਵਿਲਕਦੇ ਪਰਿਵਾਰ ਰਹਿ ਜਾਂਦੇ ਹਨ, ਮਾਂ ਬਾਪ ਰਹਿ ਜਾਂਦੇ ਹਨ, ਬੱਚੇ ਰਹਿ ਜਾਂਦੇ ਹਨ, ਭੈਣ ਭਰਾ ਰਹਿ ਜਾਂਦੇ ਹਨ। ਇਹ ਜੋ ਤੁਸੀਂ ਵੈਨ ਵੇਖ ਰਹੇ ਹੋ, ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਸੜਕਾਂ ਤੇ ਪਾਏ ਜਾ ਰਹੇ ਹਨ, ਜਿਨ੍ਹਾਂ ਦੇ ਇਸ ਹਾਦਸੇ ਵਿੱਚ ਦੁਰਘਟਨਾ ਹੋਈ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਏਐਸਆਈ ਮਲਕੀਤ ਸਿੰਘ, ਥਾਣਾ ਸਿਟੀ ਜਲਾਲਾਬਾਦ।
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ?
ਇਹ ਜੀ ਮੁਕਤਸਰੋਂ ਤੋਂ ਆ ਰਹੇ ਸੀ ਤਿੰਨ ਮੋਟਰਸਾਈਕਲ ਤੇ, ਧੁੰਦ ਜ਼ਿਆਦਾ ਸੀ, ਇੱਧਰੋਂ ਜਾ ਰਿਹਾ ਸੀ ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਆਪਣਾ ਨਿੱਕਾ ਹਾਥੀ।
ਅੱਛਾ ਜੀ।
ਉਹਦੇ ਨਾਲ ਵਾਪਰ ਗਿਆ।
ਜੀ, ਕਿੰਨੇ ਕਿੰਨੇ ਜਣਿਆਂ ਦੀ ਮੌਤ ਹੋਈ ਹੈ?
ਇਹ ਤਿੰਨ ਜਣੇ ਸੀਗੇ ਜੀ, ਇੱਕ ਜਣੇ ਦੀ ਮੌਤ ਹੋਈ ਆ, ਦੋ ਜਣੇ ਫੱਟੜ ਆ ਜੀ ਉਹ
ਸਰ, ਕੋਈ ਪਛਾਣ ਹੋਈ ਹੈ, ਕਿੱਥੋਂ ਦੇ ਸੀ ਇਹ?
ਹਾਂਜੀ, ਇਹ ਮੁੰਡਾ ਪਰਮਜੀਤ ਸਿੰਘ ਪੁੱਤਰ ਭਿੰਦਰ ਸਿੰਘ ਛਾਂਗਾ ਵਾਲੇ ਤਾਰ ਦੇ, ਉਹਦੇ ਰਿਸ਼ਤੇਦਾਰ ਆ ਗਏ ਸੀ, ਉਹਨਾਂ ਨੇ ਦੱਸਿਆ ਵੀ ਸਾਡਾ ਇਹ ਰਿਸ਼ਤੇਦਾਰ।
ਕਿੰਨੇ ਕੁ ਵਜੇ ਸਮਾਂ ਸੀਗਾ ਜਦੋਂ ਇਹ ਹਾਦਸਾ ਵਾਪਰਿਆ?
ਇਹ 7 ਵਜੇ ਦਾ ਕਹਿੰਦੇ ਜੀ।
ਜੀ, ਹੁਣ ਕਿਹੋ ਜੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮਾਲਕ ਆਉਂਦੇ ਆ ਜਿਹੜੇ ਵਾਰਸ ਇਹਨਾਂ ਦੇ, ਉਹ ਜੋ ਕਾਰਵਾਈ ਕਰਾਉਣਗੇ ਅਸੀਂ ਕਰਾਂਗੇ।
ਇਹ ਪਿੰਡ ਦੇ ਰਹਿਣ ਵਾਲੇ ਹੋ ਤੇ ਕੀ ਨਾਮ ਹੈ?
ਬਈ ਮੈਂ ਪਿੰਡ ਛਾਂਗਾ ਖੁਰਦ ਦਾ ਗੁਰਦੇਵ ਸਿੰਘ ਸਰਪੰਚ ਜੀ।
ਜੀ ਸਰ, ਇਹ ਹਾਦਸਾ ਕਿੱਦਾਂ ਵਾਪਰਿਆ ਜਿਹੜਾ ਇੱਥੇ ਐਕਸੀਡੈਂਟ ਹੋਇਆ?
ਹਾਦਸਾ ਜੀ ਆਪਣੇ ਪਿੰਡ ਦੇ ਮੁੰਡੇ ਲਾਂਗਰੀ ਗਏ ਸੀਗੇ ਰੋਟੀਆਂ ਪਕਾਉਣ ਜੀ ਮੁਕਤਸਰ ਮਾਘੀ ਤੇ।
ਅੱਛਾ ਜੀ।
ਉੱਥੋਂ ਵਾਪਸ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਘੁਬਾਏ ਦੁਬਾਰਾ ਇੱਥੇ ਫਿਰ ਕਿਸੇ ਕੰਮ ਤੇ।
ਕਿੰਨੇ ਜਣੇ ਸੀ?
ਇਹ ਤਿੰਨ ਜਣੇ ਸੀ।
ਤਿੰਨ ਜਣੇ ਮੋਟਰਸਾਈਕਲ ਤੇ ਸੀ?
ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤੇ ਇੱਥੇ ਆ ਫਲੀਆਂ ਵਾਲੇ ਦੇ ਕੋਲ ਅੱਗੋਂ ਹਾਥੀ ਆ ਰਿਹਾ ਸੀ ਜੀ, ਉਹਦੇ ਨਾਲ ਟੱਕਰ ਹੋਈ ਤੇ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ।
ਜੀ, ਤੇ ਦੂਜੇ ਦੋ?
ਤੇ ਬਾਕੀ ਦੋ ਫੱਟੜ ਹੋ ਗਏ ਜੀ।
ਫੱਟੜ ਹੋ ਗਏ। ਉਸ ਤੋਂ ਬਾਅਦ ਹੁਣ ਪਹੁੰਚੇ ਇੱਥੇ ਪਰਿਵਾਰ ਮੈਂਬਰ ਵੀ ਆਏ ਨੇ ਤੇ ਪੁਲਿਸ ਵੀ ਆਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਹਾਂਜੀ। ਬਸ ਜੀ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ।
ਹਾਂਜੀ, ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਉਹਦਾ ਕੋਈ ਪਤਾ ਲੱਗਿਆ ਜਿਹੜਾ ਛੋਟੇ ਹਾਥੀ ਵਾਲਾ ਸੀ ਕਿੱਥੋਂ ਦਾ?
ਨਹੀਂ, ਉਹਦਾ ਨਹੀਂ ਪਤਾ ਲੱਗਿਆ।
ਮੌਕੇ ਤੋਂ ਫਰਾਰ ਹੈ ਕਿ ਜਾਂ ਇੱਥੇ ਹੀ ਹੈ?
ਨਹੀਂ, ਸਾਨੂੰ ਨਹੀਂ ਪਤਾ ਜੀ।
ਜੀ। ਕੀ ਮੰਗ ਕੀ ਕਰਦੇ ਹੁਣ?
ਮੰਗ ਬਸ ਇਹੀ ਜੀ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।